Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
Welcome ਜੀ।
ਨਵਾਂਸ਼ਹਿਰ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਨਵਾਂਸ਼ਹਿਰ ਦੇ ਦਫ਼ਤਰ ਆਰ ਕੇ ਆਰੀਆ ਕਾਲਜ, ਰਾਹੋਂ ਰੋਡ, ਨਵਾਂਸ਼ਹਿਰ ਵਿਖੇ ਪ੍ਰਸਿੱਧ ਕ੍ਰਿਕਟਰ, ਫਾਸਟ ਬਾਲਰ ਅਤੇ ਭਾਰਤੀ ਟੀਮ ਦੇ ਵਿੱਚ ਸੋਲਾਂ ਵਨਡੇ ਅਤੇ ਤਿੰਨ ਟੈਸਟ ਮੈਚ ਖੇਲਣ ਵਾਲੇ ਹਰਵਿੰਦਰ ਸਿੰਘ ਵਿਸ਼ੇਸ਼ ਤੌਰ ਤੇ ਨਵਾਂਸ਼ਹਿਰ ਪਧਾਰੇ। ਇਸ ਮੌਕੇ ਡਿਪਟੀ ਕਮਿਸ਼ਨਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਸ਼੍ਰੀ ਰਜੇਸ਼ ਧੀਮਾਨ ਵੀ ਸ਼ਾਮਲ ਸਨ। ਨਵਾਂਸ਼ਹਿਰ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਨਵਾਂਸ਼ਹਿਰ ਦੇ ਵੱਲੋਂ ਹਰਵਿੰਦਰ ਸਿੰਘ, ਡਾਇਰੈਕਟਰ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੂੰ ਸ਼੍ਰੀ ਪ੍ਰਵੀਨ ਕੁਮਾਰ ਸਰੀਨ, ਜਨਰਲ ਸਕੱਤਰ ਅਤੇ ਸੀਨੀਅਰ ਵਾਈਸ ਪ੍ਰਧਾਨ ਰਜਨੀਸ਼ ਗੁਪਤਾ ਹੋਰਾਂ ਵੱਲੋਂ ਬੁੱਕੇ ਭੇਂਟ ਕਰਕੇ ਨਿੱਘਾ ਸਵਾਗਤ ਕੀਤਾ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਹਾਂਜੀ, ਤੇ ਨਾਲ ਵਰਕਿੰਗ ਰੇਲਵੇ ਸਟੇਸ਼ਨ ਇੰਚਾਰਜ ਅੰਮ੍ਰਿਤਸਰ। ਹਾਂਜੀ,
ਠੀਕ ਆ, ਅਮਿਤ ਜੀ।
ਅਮਿਤ ਜੀ ਹੈ ਸਰ, ਵੀਡੀਓ ਐਨਾਲਿਸਟ। ਵੀਡੀਓ ਐਨਾਲਿਸਟ ਨੇ ਜੀ। ਹਾਂਜੀ, sir. Thank you sir. ਨਿਕਲਿਆ ਤਾਂ ਕੁਝ ਨਹੀਂ, ਉਹਨੂੰ ਖਤਮ ਨਹੀਂ ਕਰ ਸਕਦਾ। ਅਗਲੇ ਸਾਲ ਸਾਡਾ ਵਿਚਾਰ ਹੈਗਾ ਕਿ ਵੀ ਇਹਨੂੰ ਵੀ ਏਸੀ ਕਰਾਂ। ਹਰ ਸੀਜ਼ਨ 'ਚ ਕੁਛ ਨਾ ਕੁਛ ਇੰਪਰੂਵਮੈਂਟ ਕਰਨੀ ਚਾਹੀਦੀ। ਇਹ ਕੰਮ ਕੁਮ ਚੱਲ ਰਿਹਾ ਹੈਗਾ।
ਇਹ ਮੈਚ ਰੈਫਰੀ
ਹਾਂਜੀ ਹਾਂਜੀ ਹਾਂਜੀ, ਆਫੀਸ਼ੀਅਲ ਜਿੰਨੇ ਹੈਗੇ। ਮੈਂ ਕਿਹਾ ਚਲੋ।
ਮੈਂ ਵੀ ਦੇਖਿਆ, ਮੈਂ ਇਹਨਾਂ ਨੂੰ ਅੰਮ੍ਰਿਤਸਰ ਟੀਮ ਲੈ ਕੇ ਆਇਆ ਸੀ।
ਇਕਵਿਪਮੈਂਟ ਸਾਰੇ ਗੁੜੀਆ ਦਾ ਅੰਦਰ ਵੀ ਹੈਗੀ ਹੈ ਸਾਡੇ ਕੋਲ ਗ੍ਰਾਸ ਕਟਿੰਗ। ਅੱਛਾ, ਮਜ਼ੇ ਦੀ ਗੱਲ ਹੈ, ਇਹ ਹਾਲੇ ਪੀਸੀਏ ਤੋਂ ਕੁਝ ਨਹੀਂ ਲਿਆ ਹੈ, ਆਪਣੇ ਆਪ ਬਣਾਈਆਂ ਹੋਈਆਂ ਸਾਰੇ, ਐਵਰੀਥਿੰਗ।
ਸਾਰਾ। ਪੀਸੀਏ ਕੋਲ ਲਓ ਭਾਜੀ, ਕੋਈ ਨਹੀਂ ਮਿਲਿਆ।
ਅਸੀਂ ਪਹਿਲੇ ਲੈ ਚੁੱਕੇ ਸੀ, ਉਹ ਸਾਨੂੰ ਆਪ ਆਪ ਬਣਾਇਆ ਜੀ, ਸਾਡਾ ਬੰਦਾ ਬੜਾ ਤੇਜ਼ ਹੈਗਾ।
ਉਹਦਾ ਰੱਸਾ।
ਸਾਰੀ ਗੱਲ ਹੈ, ਕੋਈ ਦੋ ਮਸ਼ੀਨਾਂ ਲਾ ਕੇ ਨਾ।
ਸਾਰੇ ਅਸੀਂ ਕਵਰ ਮਤਲਬ ਸੰਭਾਲ ਕੇ, ਵੀ ਖਰਾਬ ਨਹੀਂ ਹੋਏ ਕੋਈ।
ਇੱਕ ਛੋਟਾ ਟਰੈਕਟਰ ਹੈਗਾ, ਉਹ ਵੀ ਹੁਣੀ ਲਿਆ ਜੀ, ਕਿਉਂਕਿ ਜਿਹੜੀ
ਮੈਂ ਕਿਸੇ ਡਿਸਟ੍ਰਿਕਟ 'ਚ ਨਹੀਂ ਇੰਨਾ ਦੇਖਿਆ, ਇੰਨਾ ਵਧੀਆ ਸੈਟਅਪ ਸਾਰਾ।
ਕੁੜੀਆਂ ਦਾ ਵਾਸ਼ਰੂਮ, ਮੁੰਡਿਆਂ ਦਾ ਬਾਹਰਲੇ ਪਾਸੇ।
ਐਕਚੁਅਲੀ ਇਹ ਓਪਨ ਸੀ, ਇਹਨੂੰ ਸ਼ੈੱਡ ਹੁਣ ਪਵਾਈ ਨੇ, ਫਿਰ ਕੁੜੀਆਂ ਦਾ ਇੱਥੋਂ ਰਸਤਾ ਦੇ ਦਿੱਤਾ।
ਇਹ ਫਿਰ ਉਧਰ ਬਾਹਰ ਸਾਈਡ ਤੇ ਕਰਦੇ।
ਦੇ ਬੱਚੇ ਅੱਜ ਕੱਲ੍ਹ ਵਗੈਰਾ ਚੱਲਦੇ ਨੇ, ਸੰਖਿਆ ਘੱਟੀ, ਅਦਰਵਾਈਜ਼ ਇੱਕ ਸੌ ਪੰਜਾਹ ਦੇ ਕਰੀਬ। ਉਹ ਗ੍ਰਾਂਟ ਕਰਕੇ ਵੀ ਹੋਣਾ ਨਾ।
ਆਹ ਆਹ ਦੋਨੋਂ ਬਣਾਈਆਂ।
ਇੱਥੇ ਅੰਦਰ ਕੋਠੀ ਤੇ ਦੋ ਗਰੁੱਪ ਇੱਥੇ ਚੱਲ ਗਏ, ਦੋ।
ਹਾਂਜੀ ਬੱਚੋ, ਅੱਜ ਸਾਡੇ ਲਈ ਬੜੀ ਖੁਸ਼ੀ ਦਾ ਦਿਨ ਹੈ। ਬਹੁਤ ਪਹਿਲਾਂ ਮੇਰੇ ਖਿਆਲ ਇੱਕ ਵਾਰ ਇਹਨਾਂ ਨੇ ਵਿਜ਼ਿਟ ਕੀਤੀ ਸੀ ਜਦੋਂ ਅਸੀਂ ਆਈਟੀਆਈ ਹੁੰਦੇ ਸੀ, ਹੈ ਨਾ?
ਹਾਂਜੀ, ਆਈ ਤੇ ਲਾਸਟ ਤੱਕ।
ਤੇ ਅੱਜ ਹਰਵਿੰਦਰ ਸਿੰਘ ਜੀ ਨੂੰ ਮੈਂ ਕਈ ਵਾਰ ਕਿਹਾ ਸੀਗਾ ਕਿ ਵੀ ਆਉਂਦੇ ਜਾਂਦੇ ਹੋ, ਸਾਡੇ ਵਿਜ਼ਿਟ ਦਿਓ, ਬੱਚੇ ਮਿਲਣਗੇ, ਬੱਚੇ ਖੁਸ਼ ਹੋਣਗੇ। ਇਹ ਵੀ ਤੁਹਾਡੇ ਵਾਂਗਰ ਹੀ ਪੰਜਾਬ ਕ੍ਰਿਕਟ 'ਚ ਆਏ ਔਰ ਦੇਖੋ ਕਿਸ ਮੁਕਾਮ ਤੇ ਪਹੁੰਚ ਗਏ। ਅੱਜ ਪੀਸੀਏ ਤੇ ਬੜੀ ਅੱਛੀ ਪੋਸਟ ਤੇ ਨੇ, ਤੁਹਾਡੇ ਵਰਗੇ ਬੱਚਿਆਂ ਦੇ ਮਾਰਗਦਰਸ਼ਕ ਨੇ। ਇਹਨਾਂ ਨੇ ਸੋਲਾਂ ਵਨਡੇ, ਤਿੰਨ ਟੈਸਟ ਮੈਚ ਇੰਡੀਆ ਲਈ ਖੇਲੇ ਨੇ। ਤਾਲੀਆਂ ਵਜਾਓ ਬੱਚੋ। ਇੰਡੀਆ ਲਈ ਖੇਲਣਾ, ਪੰਜਾਬ ਦੇ ਇਤਨੇ ਪਿਛਲੇ ਇਲਾਕੇ ਤੋਂ, ਪਿਛੜਿਆ ਨਹੀਂ, ਪਿਛਲਾ ਇਲਾਕਾ ਕਾਫੀ ਦੂਰ ਅੰਮ੍ਰਿਤਸਰ ਹੈਗਾ, ਉੱਥੋਂ ਤੁਹਾਨੂੰ ਚਾਂਸ ਮਿਲ ਜਾਏ ਔਰ ਤੁਸੀਂ ਇੰਡੀਆ ਖੇਲ ਜਾਓ, ਇਹ ਬਹੁਤ ਬੜੀ ਅਚੀਵਮੈਂਟ ਹੈ। ਮੈਂ ਇਹ ਪੰਜਾਬ ਦੇ ਪੁੱਤ ਨੂੰ ਸ਼ਾਬਾਸ਼ੀ ਦਵਾਂਗਾ ਕਿ ਇਹਨਾਂ ਨੇ ਫਾਸਟ ਬੋਲਿੰਗ 'ਚ ਬੜੀ ਅੱਛੇ ਰਿਕਾਰਡ ਕੀਤੇ ਔਰ ਅੱਜ ਤੁਹਾਡੇ ਵਰਗੇ ਬੱਚਿਆਂ ਲਈ ਇਹ ਬਹੁਤ ਇੱਕ ਮਿਸਾਲ ਨੇ। ਹਰਵਿੰਦਰ ਜੀ ਇੱਕ ਬਹੁਤ ਹੀ ਸੌਫਟ ਸਪੋਕਨ, ਬਹੁਤ ਹੀ ਅੱਛੇ ਇਨਸਾਨ ਨੇ। ਇਸੀ ਕਰਕੇ ਕ੍ਰਿਕਟ ਜਿਹੜਾ ਹੈਗਾ ਹਮੇਸ਼ਾ ਤੁਹਾਨੂੰ ਪੇ ਕਰੇਗਾ। ਤੁਸੀਂ ਹੰਬਲ ਹੋਵੋਗੇ, ਤੁਸੀਂ ਆਪਣੇ ਕੋਚਿਸ ਦੀ ਗੱਲ ਮੰਨੋਗੇ, ਤੁਸੀਂ ਜੋ ਕੁਝ ਕੋਈ ਤੁਹਾਨੂੰ ਤੁਹਾਡੇ ਤੋਂ ਬੜਾ ਸਿਖਾ ਰਿਹਾ ਹੈ ਉਸ ਨੂੰ ਸਿੱਖਣ ਦੀ ਕੋਸ਼ਿਸ਼ ਕਰੋਗੇ ਤਾਂ ਅੱਗੇ ਜਾਣ ਤੋਂ ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਮੈਂ ਹਰਵਿੰਦਰ ਜੀ ਦਾ ਆਪਣੀ ਐਸੋਸੀਏਸ਼ਨ ਵੱਲੋਂ, ਇੱਥੇ ਮੇਰੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸ਼੍ਰੀ ਗੁਪਤਾ ਜੀ ਖੜੇ ਨੇ, ਡੀ ਸਾਹਿਬ ਹੁਣੀ ਆਉਣ ਵਾਲੇ ਨੇ, ਪ੍ਰੈਜ਼ੀਡੈਂਟ ਨੇ, ਉਹ ਕਹਿੰਦੇ ਮੇਰੀ ਮੀਟਿੰਗ ਹੈ ਯਾਰ, ਪਹਿਲਾਂ ਦੱਸਿਆ ਹੁੰਦਾ ਤਾਂ ਮੈਂ ਆ ਜਾਣਾ ਸੀਗਾ। ਪ੍ਰੈਜ਼ੀਡੈਂਟ ਸਾਹਿਬ ਗੁਪਤਾ ਆਪਣੇ ਰਕੇਸ਼ ਜੋਸ਼ੀ ਜੀ ਇਨਕਮ ਟੈਕਸ ਦੇ ਲੀਡਿੰਗ ਐਡਵੋਕੇਟ ਨੇ ਇੱਥੇ, ਤੇ ਅੱਜ ਇਹ ਸਾਡੇ ਵਿੱਚ ਕਿਉਂਕਿ ਸ਼ਾਰਟ ਨੋਟਿਸ ਹੋਇਆ ਇੱਕਦਮ, ਕਿਉਂਕਿ ਕੱਲ੍ਹ ਪਰਸੋਂ ਤੋਂ ਆਪਾਂ ਕਹਿ ਰਹੇ ਸੀ ਆਉਣਾ ਹੈਗਾ, ਤੇ ਅੱਜ ਪ੍ਰੈਜ਼ੈਂਸ ਵੀ ਬੱਚਿਆਂ ਦੀ ਘੱਟ ਹੈ। ਜਿਹੜੇ ਕੱਲ੍ਹ ਬੱਚੇ ਆਏ ਸੀ ਉਹ ਅੱਜ ਛੁੱਟੀ ਕਰ ਗਏ ਕਈ। ਤੇ ਮੈਂ ਲੇਕਿਨ ਜੋ ਵੀ ਇੱਥੇ ਹੈ ਉਹਨੂੰ ਇੱਕ ਸੀਖ ਹੈ, ਉਹਨੂੰ ਇੱਕ ਸਬਕ ਹੈ ਕਿ ਵੀ ਅਗਰ ਅਸੀਂ ਮਿਹਨਤ ਕਰਾਂਗੇ ਤਾਂ ਅਸੀਂ ਕਿਸੇ ਮੁਕਾਮ ਤੇ ਵੀ ਜਾ ਸਕਦੇ ਹਾਂ। ਮੈਂ ਹਰਵਿੰਦਰ ਜੀ ਨੂੰ ਕਹਾਂਗਾ ਬੱਚਿਆਂ ਨੂੰ ਆਸ਼ੀਰਵਾਦ ਦੇਣ, ਕੁਝ ਟਿਪਸ ਦੇਣ। ਬਾਕੀ ਬਹੁਤ ਸਮੇਂ ਤਾਂ ਨਹੀਂ ਹੈ। ਮੈਂ ਇੱਕ ਇਹਨਾਂ ਦੀ ਰਿਕੁਐਸਟ ਕਰਾਂਗਾ ਪੀਸੀਏ ਤੋਂ ਇੱਕ ਦਿਨ ਇਹਨਾਂ ਨੂੰ ਫੁੱਲ ਟਾਈਮ ਲਈ ਬੁਲਾਇਆ ਜਾਏ ਤਾਂ ਕਿ ਇਹ ਥੋੜ੍ਹਾ ਜਿਹਾ ਕੁਛ ਨਾ ਕੁਛ ਦੱਸ ਸਕਣ ਤੁਹਾਨੂੰ। ਨਾਲ ਮੈਂ ਅਮਿਤ ਜੀ ਦਾ ਵੀ ਸਵਾਗਤ ਕਰਦਾ, ਅਮਿਤ ਜੀ ਨਾਲ ਨੇ। ਇਹ ਅਮਿਤ ਜੀ, ਮੈਂ ਥੋੜ੍ਹਾ ਲੇਟ ਹੋ ਗਿਆ ਤੁਹਾਡੇ ਬਾਰੇ ਬੋਲਣ ਕੋਈ ਗੱਲ ਨਹੀਂ।
ਨਹੀਂ,
ਤੇ ਬਹੁਤ ਮਤਲਬ ਕਿ ਇਸ ਪੀਸੀਏ ਦਾ ਜਿਹੜਾ ਇਸ ਲਈ ਗਰੁੱਪ ਹੈ, ਜਿਹੜੀ ਟੀਮ ਹੈ, ਉਹ ਮਾਰਵਲਸ ਤਰੀਕੇ ਨਾਲ ਕੰਮ ਕਰ ਰਹੀ ਹੈ। ਤੁਹਾਨੂੰ ਸਭ ਨੂੰ ਨਜ਼ਰ ਆ ਰਿਹਾ ਕਿ ਛੋਟੀਆਂ ਡਿਸਟ੍ਰਿਕਟਾਂ 'ਚੋਂ ਬੱਚੇ ਵੀ ਉੱਪਰ ਖੇਲ ਰਹੇ ਨੇ। ਇਸ ਦਾ ਮਤਲਬ ਬਹੁਤ ਫੇਅਰ ਹੈ। ਕੋਈ ਦਿਲ 'ਚ ਇਹ ਨਹੀਂ ਹੈ ਕਿ ਵੀ ਮੈਂ ਅੱਛਾ ਨਹੀਂ ਖੇਲਾਂਗਾ ਤਾਂ ਮੈਂ ਮੈਂ ਬਹੁਤ ਅੱਛਾ ਖੇਲਾਂਗਾ ਤਾਂ ਮੈਨੂੰ ਛੱਡ ਦੇਣਗੇ, ਠੀਕ ਹੈ ਨਹੀਂ? ਅਗਰ ਅੱਛਾ ਨਹੀਂ ਖੇਲੋਗੇ ਤਾਂ ਛੱਡਣਗੇ, ਕਿਉਂਕਿ ਪੀਸੀਏ ਹਮੇਸ਼ਾ ਅੱਛੀਆਂ ਟੀਮਾਂ ਬਣਾ ਰਿਹਾ ਹੈਗਾ ਔਰ ਉਹ ਟੀਮਾਂ ਦੇ ਰਿਜ਼ਲਟ ਵੀ ਸਾਨੂੰ ਨਜ਼ਰ ਆ ਰਹੇ ਨੇ। ਮੈਂ ਰਿਕੁਐਸਟ ਕਰਾਂਗਾ ਹਰਵਿੰਦਰ ਜੀ ਨੂੰ ਕਿ ਦੋ ਸ਼ਬਦ ਬੱਚਿਆਂ ਨੂੰ, ਪਲੀਜ਼।
ਤਾਰੀਫ ਕਰਤੀ, ਉਹਨਾਂ ਬਣਦਾ ਨਹੀਂ ਹੈ ਮੈਂ। ਚਲੋ, ਬਹੁਤ ਬਹੁਤ ਮਿਹਰਬਾਨੀ ਔਰ ਮੈਂ ਆਪਣੇ ਵੱਲੋਂ ਤੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਵੱਲੋਂ ਸਾਰੀ ਤੁਹਾਡੀ ਐਸੋਸੀਏਸ਼ਨ ਦਾ thanks ਕਰਦਾ ਕਿ ਤੁਸੀਂ ਬੁਲਾਇਆ ਮੈਨੂੰ ਔਰ ਇੰਨਾ ਆਨਰ ਦਿੱਤਾ ਬੱਚਿਆਂ ਨਾਲ ਇੰਟਰੋਡਿਊਸ ਕਰਨ ਦਾ। ਤੇ ਅਮਿਤ ਜੀ ਨੇ ਵੀ ਇੰਨਾ ਕਿਹਾ ਸੀ ਵੀ ਅਸੀਂ ਜਦੋਂ ਵੀ ਆਵਾਂਗੇ, ਜ਼ਰੂਰ ਗੱਲ ਕਰਾਂਗੇ। ਜਿਸ ਤਰ੍ਹਾਂ ਸਰ ਨੇ ਕਿਹਾ, ਮਤਲਬ ਸਾਡੇ ਤੇ ਫਾਦਰ ਸਮਾਨ ਜਾਂ ਵੱਡੇ ਬ੍ਰਦਰ ਵਾਂਗੂ ਆ, ਬਹੁਤ ਪੁਰਾਣੇ ਆ। ਔਰ ਦੇਖੋ ਤੁਸੀਂ, ਇੰਨਾ ਵਧੀਆ ਤੁਹਾਡਾ ਇਹਨਾਂ ਦਾ ਸਿਸਟਮ ਕੀਤਾ। ਮੈਂ ਆਮ ਵੈਰੀ ਸਰਪ੍ਰਾਈਜ਼ ਕਿ ਡਿਸਟ੍ਰਿਕਾਂ 'ਚ ਇੰਨਾ ਵਧੀਆ, ਸਪੈਸ਼ਲੀ ਮੈਂ ਹੋਰ ਵੀ ਡਿਸਟ੍ਰਿਕਾਂ 'ਚ ਗਿਆ, ਪਰ ਇਹਦਾ ਬਹੁਤ ਵਧੀਆ ਲੱਗਾ ਸਿਸਟਮ ਇੱਥੋਂ ਦਾ। ਤੇ ਮੇਰੇ ਮੈਂ ਤਾਂ ਇੱਕੋ ਗੱਲ ਕਵਾਂਗਾ, ਮੈਂ ਵੀ ਤੁਹਾਡੇ ਵਾਂਗੂ ਹੀ ਇੱਕ ਮਤਲਬ ਛੋਟੇ ਸ਼ਹਿਰ ਤੋਂ ਹੀ ਆਇਆ ਸੀ, ਜਿੱਥੋਂ ਕ੍ਰਿਕਟ ਖੇਡਣੀ ਸ਼ੁਰੂ ਕੀਤੀ ਸੀ। ਅਗਰ ਆਦਮੀ ਇਹ ਸੋਚੇ ਕਿ ਮੈਂ ਹਾਰਡ ਵਰਕ ਕਰਨਾ ਹੈ, ਤਾਂ ਉਹਦੇ ਲਈ ਸਿਟੀ ਜਾਂ ਕੋਈ ਕਸਬਾ, ਗਲੀ, ਮੁਹੱਲਾ ਕੋਈ ਮੈਟਰ ਨਹੀਂ ਕਰਦਾ। ਉਹ ਤੁਹਾਡੇ ਇੰਟਰਨਲ ਕਿੰਨੀ ਹੈ, ਉਹ ਚੀਜ਼ ਮੈਟਰ ਕਰਦੀ। ਤੁਹਾਡੇ ਵਿੱਚੋਂ ਹੀ ਮਾਨਵ ਲੜਕਾ ਖੇਲ ਰਿਹਾ ਉੱਪਰ ਕ੍ਰਿਕਟ, ਦੇਖੋ ਤੁਹਾਡੇ ਵਿੱਚੋਂ ਹੀ ਹੈ ਨਾ, ਹੋਰ ਵੀ ਲੜਕੇ ਤੁਹਾਡੇ ਖੇਲ ਖੇਲ ਰਹੇ ਆ। ਤੇ ਇਸ ਕਰਕੇ ਇਹਦਾ ਕੋਈ ਸ਼ਾਰਟਕਟ ਨਹੀਂ ਹੈਗਾ, ਬਸ ਇੱਕੋ ਹੀ ਚੀਜ਼ ਆ ਵੀ ਹਾਰਡ ਵਰਕ ਕਰਨਾ ਔਰ ਸਿੰਸੀਅਰ ਪੂਰੀ ਹਾਰਡ ਵਰਕ ਆਪਣੀ ਦਿਲ ਨਾਲ ਕਰਨਾ ਹੈ। ਬਾਕੀ ਜਿਹੜੇ ਤੁਹਾਡੇ ਕੋਚ, ਤੁਹਾਡੇ ਸੀਨੀਅਰ ਗਰਾਊਂਡ ਜੋ ਵੀ ਤੁਹਾਨੂੰ ਗਾਈਡ ਕਰਦੇ, ਉਹਨੂੰ ਮੰਨੋ, ਠੀਕ ਹੈ ਨਾ? ਜੇ ਕੋਈ ਮਨ 'ਚ ਡਾਊਟ ਹੈ, ਉਹਨਾਂ ਨੂੰ ਦੁਬਾਰਾ ਗੱਲ ਕਰੋ। ਤੇ ਸਰ ਨੇ ਜਿੱਦਾਂ ਆਲਰੇਡੀ ਕਿਹਾ ਕਿ ਹੰਬਲ ਰਹਿਣਾ, ਇਹ ਬਹੁਤ ਜ਼ਰੂਰੀ ਹੈ। ਗੇਮ 'ਚ ਹਾਰ ਜਿੱਤ ਚੱਲਦੀ ਆ। ਹਰ ਰੋਜ਼ ਜਦੋਂ ਗਰਾਊਂਡ ਆਉਣਾ, ਕੁਛ ਨਾ ਕੁਛ ਲਰਨ ਕਰਕੇ ਜ਼ਰੂਰ ਜਾਣਾ ਹੈ ਔਰ ਰਾਤ ਨੂੰ ਜਦੋਂ ਸੌਣ ਲੱਗਣਾ, ਆਪਣੇ ਆਪ ਨਾਲ ਗੱਲ ਕਰਨੀ ਹੈ ਕਿ ਅੱਜ ਮੈਂ ਗਰਾਊਂਡ ਜਾ ਕੇ ਕੁਛ ਸਿੱਖਿਆ ਜਾਂ ਨਹੀਂ ਸਿੱਖਿਆ, ਜਾਂ ਕੀ ਮੈਂ ਮਤਲਬ ਗਰਾਊਂਡ ਤੋਂ ਆ ਕੇ ਅਰਨ ਕੀਤਾ, ਮੈਂ ਇੰਪਰੂਵ ਕੀਤਾ ਕਿ ਨਹੀਂ। ਔਰ day by day batting bowling ਜਿਹੜੀ ਆ, ਉਹ ਖਰਾਬ ਹੋ ਸਕਦੀ, ਕਦੀ ਅੱਛੀ ਹੋਈ, ਕਦੀ ਖਰਾਬ, ਲੇਕਿਨ ਜਿਹੜੀ ਤੁਹਾਡੀ ਫਿਟਨੈਸ ਆ, ਉਹ ਹਮੇਸ਼ਾ ਇੰਪਰੂਵ ਹੋਣੀ ਚਾਹੀਦੀ, ਕਿਉਂਕਿ ਉਹ ਤੁਹਾਡੇ ਹੱਥ ਦੇ ਵਿੱਚ ਆ, ਹੈ ਨਾ? ਬੈਟਿੰਗ ਬੋਲਿੰਗ ਕਦੇ ਕਦੇ ਹੋ ਸਕਦਾ ਉੱਪਰ, ਕਦੀ ਥੱਲੇ ਹੋ ਜਾਏ। ਤੇ ਕੰਪਲੇਂਟ ਨਹੀਂ ਕਰਨੀ ਕ੍ਰਿਕਟ ਦੇ ਵਿੱਚ। ਤੁਹਾਡੇ ਕੁਲੀਗ ਨੂੰ ਬੈਟਿੰਗ ਆਰਡਰ ਉੱਪਰ ਚੱਲ ਗਿਆ, ਨੋ ਪ੍ਰੋਬਲਮ, ਬੋਲਿੰਗ ਪਿੱਛੇ ਮਿਲ ਗਈ, ਕੋਈ ਗੱਲ ਨਹੀਂ। ਜਦੋਂ ਤੁਸੀਂ ਕੰਪਲੇਂਟ ਕਰਨ ਲੱਗ ਪਏ ਨਾ, ਉਹਦਾ ਤੁਸੀਂ ਇੱਕ ਸਟੈਪ ਪਿੱਛੇ ਆ ਜਾਂਦੇ ਹੋ। ਇਸ ਕਰਕੇ ਨੋ ਕੰਪਲੇਂਟਸ। ਜਿਸ ਜਗ੍ਹਾ ਤੇ ਜਿਹੜੇ ਵੀ ਟ- ਜੋ ਵੀ ਮਿਲ ਰਿਹਾ, ਉਹਨਾਂ ਉਹਨੂੰ ਐਕਸੈਪਟ ਕਰੋ ਤੇ ਹਾਰਡ ਵਰਕ ਕਰੋ, ਠੀਕ ਹੈ? Good luck, all the very best.
ਸਾਡੀ ਮੁਸਕਾਨ ਤੇ ਕਪਤਾਨ ਰਹੀ ਪੰਜਾਬ ਦੀ ਅੰਡਰ ਉੱਨੀ, ਬਲਜੀਤ ਹੁਣੀ ਤੇਈ, ਤੁਹਾਡੇ ਕੈਂਪ 'ਚ ਸੀ ਮੇਰੇ ਖਿਆਲ ਨਾਲ, ਹੈ ਨਾ? ਬਲਜੀਤ ਕੌਰ ਹੈਗੀ। ਤੇ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਲੜਕੀਆਂ ਇੱਥੇ ਜ਼ਿਆਦਾ ਤੋਂ ਜ਼ਿਆਦਾ ਆਉਣ।
Well done ਬੇਟੇ।
ਅੱਜ ਤਾਂ ਵੈਸੇ ਬਿਲਕੁਲ ਹੀ ਘੱਟ ਹੈਗੀਆਂ, ਨਹੀਂ ਤਾਂ ਦਸ ਪੰਦਰਾਂ ਹੈਗੀਆਂ।
ਬਿਲਕੁਲ ਬਿਲਕੁਲ ਹਾਂ, ਘਰੇ ਵੀ ਆਪਣੇ ਮੈਸੇਜ ਦੇਣਾ, ਜਿਹੜੇ ਤੁਹਾਡੇ ਸਿਸਟਰ ਨੂੰ ਗਰਾਊਂਡ 'ਚ ਲੈ ਕੇ ਆਉਣਾ, ਠੀਕ ਹੈ ਨਾ? ਇਹ ਦੇਖੋ, ਐਗਜ਼ਾਮਪਲ ਹੈਗੇ ਬੱਚੇ ਸਾਡੇ ਲਈ ਔਰ ਇਹਨਾਂ ਦੇ ਨਾਲ ਆਪਣੀ ਰਿਸਪੌਂਸਿਬਿਲਟੀ ਵੀ ਜ਼ਿਆਦਾ।
ਹਾਂ,
ਜਦੋਂ ਲੜਕੀਆਂ ਗਰਾਊਂਡ 'ਚ ਜਾਂਦੀਆਂ ਤੇ ਇਹ ਆਪਣੀਆਂ ਜਸਟ ਜਿਸ ਦੇ ਸਾਡੇ ਘਰਾਂ 'ਚ ਭੈਣਾਂ, ਉੱਦਾਂ ਹੀ ਇਹ ਕੁੜੀਆਂ। ਸਰ, ਬਿਲਕੁਲ ਜੀ, ਤੁਹਾਡਾ ਬੁਲਾਣਾ ਹੀ ਸਾਡੇ ਲਈ।
ਡਿਸਟ੍ਰਿਕਟ ਨੇ ਡਿਸਟ੍ਰਿਕਟ ਨੇ ਆਨਰ ਕੀਤਾ ਹੈ ਤੁਹਾਡਾ।
ਸਰ, ਹੋ ਜਾਓ ਨਾਲ ਸਾਰੇ।
ਆਜੋ ਆਜੋ ਕੋਚਿਸ, ਆਓ ਵੀ ਨਾਲ।
ਇੱਧਰ ਆ ਜਾਓ ਥੋੜ੍ਹੀ ਜਿਹੀ, ਇੱਧਰ ਆ ਜਾਓ, ਇੱਧਰਲੇ ਪਾਸੇ ਆ ਜਾਓ।
ਇੱਧਰ ਆ ਜਤਿਨ, ਮੇਰੇ ਕੋਲ ਆ ਜਾਓ,
ਆ ਜਾਓ।
ਆ ਜਾਓ, ਉਧਰ ਆਓ ਵੀ ਜਤਿਨ।
ਆਓ ਜਾਓ ਇੱਧਰ।
ਤੁਹਾਡੀ ਇਹ ਵਿਜ਼ਿਟ ਜਿਹੜੀ ਹੈ ਸਾਡੇ ਲਈ, ਬੱਚਿਆਂ ਲਈ ਇਹ ਹੌਸਲਾ ਦੇਵੇਗੀ।
ਨਹੀਂ ਨਹੀਂ, ਤੁਸੀਂ ਕੋਈ ਚੱਕਰ ਨਹੀਂ।
ਹਾਂ, ਤੇ ਹਾਂ, ਮੈਨੂੰ ਪਤਾ।
ਅਸੀਂ ਤੇ ਦੇਖੋ ਅਨਆਫੀਸ਼ੀਅਲੀ ਆ ਗਏ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।